ਅੱਜ ਕਬੱਡੀ ਦਾ ਕੀ ਦੁਖਾਂਤ ਹੈ ਵੀ ਜਿਹੜੇ ਵੱਡੇ ਵੱਡੇ ਖਿਡਾਰੀ ਸੀ, ਜਿਨ੍ਹਾਂ ਨੇ ਕਬੱਡੀ ਨੂੰ ਜਿੱਤਿਆ, ਜਿਨ੍ਹਾਂ ਨੇ ਆਹ ਕਬੱਡੀ ਦੇ ਦਾਇਰੇ ਦੇ ਇਕੱਠ ਵਧਾਏ, ਉਹ ਭਾਵੇਂ ਦਿਲਵਰ ਝਨੇਰ ਹੈ, ਭਾਵੇਂ ਕਰਮਾ ਚੱਕਰ ਹੈ, ਭਾਵੇਂ ਬਾਬਾ ਮਤੋਈ ਹੈ, ਭਾਵੇਂ ਕਾਲਾ ਝਨੇੜੀ ਹੈ, ਭਾਵੇਂ ਰਾਜਵੀਰ ਰਾਜਾ ਹੈ, ਭਾਵੇਂ ਮਲਕੀਤ ਲਹਿਰੇ ਵਾਲਾ ਹੈ, ਉਹ ਤੇ ਵਿਚਾਰੇ ਅੱਜ ਰੈਫਰੀ ਕਰਦੇ ਫਿਰਦੇ ਐ। ਔਰ ਜਿਹੜੇ ਕਦੇ ਗਰਾਊਂਡ ਦੇ ਕੋਲੋਂ ਦੀ ਨਹੀਂ ਲੰਘੇ ਸੀ, ਉਹ ਵੱਡੀਆਂ ਵੱਡੀਆਂ ਟੀਮਾਂ ਦੇ ਕੋਚ ਬਣੇ ਹੋਏ ਨੇ ਔਰ ਸਾਡੇ ਵਰਗੇ ਬੰਦਿਆਂ ਦੇ ਮੂਹਰੇ ਬੋਲਦੇ ਨੇ। ਮੈਂ ਕਹਿ ਦਿੰਦਾ, ਭਰਾਵਾ, ਮੈਨੂੰ ਪੱਚੀ ਸਾਲ ਹੋ ਗਏ ਰਾਜਵੀਰ ਰਾਜਾ ਜੀ, ਮੈਂ ਤਾਂ ਕਦੇ ਤੁਹਾਨੂੰ ਖੇਡਦਾ ਨਹੀਂ ਦੇਖਿਆ। ਠੀਕ ਹੈ, ਕਿਸੇ ਪ੍ਰਮੋਟਰ ਨੇ ਅਮਰੀਕਾ ਤੋਂ, ਕੈਨੇਡਾ ਤੋਂ, ਨਿਊਜ਼ੀਲੈਂਡ ਤੋਂ, ਆਸਟ੍ਰੇਲੀਆ ਤੋਂ ਪੈਸੇ ਲਾਤੇ, ਇੰਗਲੈਂਡ ਤੋਂ, ਤੂੰ ਕੋਚ ਬਣਾ ਕੇ ਗਰਾਊਂਡ ਦੇ ਵਿੱਚ ਘੱਲਤਾ, ਪਰ ਤੇਰੀ ਦੇਣ ਤੇ ਕੋਈ ਨਹੀਂ ਕਬੱਡੀ ਨੂੰ। ਔਰ ਜਿਹੜੇ ਤਿਆਰ ਹੋਏ ਖਿਡਾਰੀ ਨੇ, ਉਹਨਾਂ ਨੂੰ ਉਹ ਗਰਾਊਂਡ ਦੇ ਵਿੱਚ ਖਿਡਾ ਰਹੇ ਹੁੰਦੇ ਨੇ। ਦੱਸਣਾ ਉਹਨਾਂ ਨੂੰ ਕੁਝ ਨਹੀਂ ਆਉਂਦਾ ਵੀ ਕਿਹੜੇ ਜਾਫੀ ਨੇ ਕਿਹੜਾ ਦਾ ਮਾਰਨਾ ਹੈ, ਕਿਹੜੇ ਰੇਡਰ ਨੂੰ ਰੋਕਣਾ, ਕਿਤੋਂ ਰੇਡ ਪਵਾਉਣੀ ਹੈ। ਇਹ ਕਬੱਡੀ ਦਾ ਬਹੁਤ ਵੱਡਾ ਦੁਖਾਂਤ ਹੈ। ਪੰਜਾਬ ਦੀ ਕੋਈ ਵੀ ਫੈਡਰੇਸ਼ਨ ਹੋਵੇ, ਮੈਨੂੰ ਇਸ ਗੱਲ ਨਾਲ ਕੋਈ ਮਤਲਬ ਨਹੀਂ, ਪਰ ਮੈਂ ਇਹ ਸੱਚਾਈ ਕਹਿ ਰਿਹਾ ਵੀ ਰੱਖੇ ਖੋਤੀ ਕੋਚ ਹੋਏ ਨੇ ਸਾਰੇ।